ਹਾਂਜੀ, ਕਿੱਦਾਂ ਸਾਰੇ? ਬਹੁਤ ਨਾ ਬੁਰਾ ਹਾਲ ਆ ਯਾਰ ਉਹ ਇਲਾਕਿਆਂ ਦਾ ਜਿੱਧਰ ਹੜ੍ਹ ਆਏ ਵੇ ਆ। ਵਾਹਿਗੁਰੂ ਹੁਣ ਤਾਂ ਕਿਰਪਾ ਹੀ ਕਰ ਦੇਵੇ ਯਾਰ ਉਹਨਾਂ ਪਰ। ਪੰਜਾਬ ਹਰੇਕ ਦਾ ਸਾਥ ਦਿੰਦਾ, ਪੰਜਾਬ ਦਾ ਸਾਥ ਕੋਈ ਨਹੀਂ ਦਿੰਦਾ। ਚਲੋ ਕਰਨਗੇ ਵਾਹਿਗੁਰੂ ਕਿਰਪਾ। ਕਰੋ ਤਾਂ ਸਪੀਡ ਚੈੱਕ ਪਾਣੀ ਦੀ ਅੱਜ ਹੈੱਡ ਪਰ ਸਵੇਰੇ ਬਹੁਤ ਪਾਣੀ ਛੱਡਿਆ ਵਾ ਰੋਪੜ ਹੈੱਡ ਤੋਂ। ਆ ਵੀ ਬਹੁਤ ਰਿਹਾ ਇੱਧਰਲੇ ਪਾਸੇ, ਬਹੁਤ ਜ਼ਿਆਦਾ ਸਪੀਡ ਆ ਪਾਣੀ ਦੀ, ਔਰ ਐਨ ਗੱਜ ਪਾਈ ਪਈ ਆ। ਤਕਰੀਬਨ ਸਾਰੇ ਗੇਟ ਖੁੱਲੇ ਆ। ਆ ਨਹਿਰ ਨਾ ਜਮਾਂ ਹੀ ਖਾਲੀ ਪਈ ਆ, ਉਧਰ ਨੂੰ ਪਾਣੀ ਫੁੱਲ ਛੱਡਿਆ ਵਾ। ਪਤਾ ਨਹੀਂ ਹੁਣ ਕਿਆ ਹਿਸਾਬ ਕਿਤਾਬ ਹੈ ਕਿਆ ਨਹੀਂ। ਤੇ ਬਹੁਤ ਘੱਟ, ਇਹਦੇ ਮਤਲਬ ਜਿੰਨੀ ਕੁ ਲੋੜ ਆ ਉਨੀ ਕੁ ਛੱਡਿਆ ਵਾ ਇਹਦੇ ਚ ਪਾਣੀ, ਉਧਰ ਨੂੰ ਜ਼ਿਆਦਾ ਛੱਡਿਆ ਹੋਇਆ। ਪਤਾ ਨਹੀਂ ਕਿਆ ਨੀਤੀ ਆ ਬਾਈ। ਇੱਕ ਨਾ ਮੈਂ ਹੋਰ ਗੱਲ ਕਰੀ, ਨੋਟ ਕਰੀ ਰੋਪੜ ਆ ਕੇ, ਆ ਨਲਕਾ ਉਰੇ ਹੈੱਡ ਕੋਲ, ਇਹਦੇ ਚੋਂ ਲੋਕ ਪਾਣੀ ਬੜਾ ਭਰ ਕੇ ਲੈ ਜਾਂਦੇ ਆ, ਪਤਾ ਨਹੀਂ ਕਿਆ ਚੱਕਰ ਆ। ਟੈਂਪੂ ਲਿਆਉਂਦੇ ਆ ਐਕਟਿਵਾ ਪਰ, ਬੋਤਲਾਂ ਭਰ ਭਰ ਕੇ ਲੈ ਜਾਂਦੇ, ਬੜੇ ਬੜੇ ਢੋਲ ਡਰੰਮ, ਇਹ ਪਤਾ ਨਹੀਂ ਕਿਆ ਚੱਕਰ ਆ। ਆ ਨਾ ਮੈਂ ਤੁਹਾਨੂੰ ਜੀਰੀ ਦਾ ਫਰਕ ਦਿਖਾਉਣ ਲੱਗਿਆ। ਇੱਧਰ ਤਾਂ ਹੈਗੀ ਇੱਕ ਸੌ ਸਤਾਈ ਮੇਰੇ ਪਿੰਡ ਇਹ, ਠੀਕ ਆ, ਇੱਕ ਸੌ ਸਤਾਈ ਦੀ ਖੜੀ ਹੈ ਜੀਰੀ, ਐਨ ਵਧੀਆ, ਕੋਈ ਵਿੱਚ ਬੌਣਾ ਰੋਗ ਨਹੀਂ। ਜਿਹੜੀ ਆਹ ਇੱਧਰਲੇ ਪਾਸੇ ਆਹ ਇਹ ਨਾ ਕੁਛ ਇਹਨਾਂ ਦੀ ਖੇਤ ਵਾਲਿਆਂ ਦੀ ਨਾ, ਊਧਮ ਸਿੰਘ ਦਾ ਖੇਤ ਆ ਇਹ, ਇਹਦੀ ਪਨੀਰੀ ਘਟ ਗਈ ਤੀ ਇੱਕ ਸੌ ਸਤਾਈ ਦੀ। ਇਹਨੇ ਇੱਕ ਸੌ ਬੱਤੀ ਲੈ ਕੇ ਨਾ ਕਿਸੇ ਤੋਂ ਪੰਜ ਚਾਰ ਗੁੱਛੀਆਂ ਲਾਤੀਆਂ, ਉਹੀ ਦੇਖ ਲਓ ਇੱਕ ਸੌ ਬੱਤੀ ਦਾ ਕਿਆ ਹਾਲ ਆ। ਜਮਾਂ ਨਹੀਂ ਉੱਪਰ ਨੂੰ ਹੈਗੀ ਨਾ ਹਜੇ ਕਿਤੇ ਨਿਸਰੇ, ਜਮਾਂ ਹੀ ਥੱਲੇ ਨੂੰ ਚਲੀ ਗਈ। ਇਹ ਪਤਾ ਨਹੀਂ ਹੁਣ ਰੱਬ ਜਾਣੇ ਇਹਦੇ। ਹੁਣ ਜੇ ਸੋਚਿਆ ਜਾਵੇ ਵਿਚਾਲੇ ਕਿਹੜੇ ਕੰਧ ਹੋਈ ਵੀ ਆ ਵੀ ਵਾਇਰਸ ਉੱਧਰ ਨਹੀਂ ਗਿਆ ਚਿੱਟੀ ਪਿੱਠ ਵਾਲਾ, ਇਹ ਕੋਈ ਹੈ ਕੁਦਰਤੀ ਗੱਲ ਆ ਇਹ ਬੀਜਾਂ 'ਚ ਆ। ਐ ਨਾ ਇਹ ਐਨ ਐਗਜ਼ਾਮਪਲ ਆ ਇਹ।
ਉਧਰ ਐਨ ਫਸਟ ਕਲਾਸ ਖੜੀ ਇੱਕ ਸੌ ਸਤਾਈ, ਸੇਮ ਰੇਹ ਪਿਆ ਵਾ, ਸੇਮ ਦਿਨ ਦੀ ਲੱਗੀ ਵੀ ਆ।